ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ, ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਹੁਣ ਜਿਸ ਨੂੰ ਉਸਨੇ ਮਿਲਾਉਣਾ ਹੈ ਉਸ ਨੂੰ ਸਤ ਸੰਗਤ ਵਿੱਚ ਲਿਆਉਂਦੇ ਨੇ। ਸੰਗਤ ਵਿੱਚ ਲਿਆ ਕੇ ਇਸ ਮਨ ਦਾ ਖੇਲ ਸਮਝਾਉਂਦੇ ਨੇ। ਹੁਣ ਉਹ ਸਾਨੂੰ ਦੱਸ ਰਹੇ ਨੇ ਵੀ ਇਹ ਜੋ ਤੁਹਾਡਾ ਸਰੀਰ ਹੈ ਇਹ ਦਸਾਂ ਦਵਾਰਾਂ ਦਾ ਹੈ। ਨੌ ਦਰਵਾਜ਼ਿਆਂ ਦੇ ਵਿੱਚ ਕਾਲ ਆਪਣੀ ਮਾਇਆ ਦੁਆਰਾ ਇਸ ਮਨ ਨੂੰ ਖਿਡਾ ਰਿਹਾ ਹੈ। ਨੌ ਦਰਵਾਜ਼ੇ ਤੁਸੀਂ ਸਾਰੇ ਹੀ ਸਮਝਦੇ ਹੋਵੋਗੇ ਵੀ ਸਾਡੇ ਸਾਰਿਆਂ ਦੇ ਨੌ ਦਰਵਾਜ਼ੇ ਇਹ ਖੁੱਲ੍ਹੇ ਹੋਏ ਨੇ, ਪ੍ਰਗਟ ਨੇ। ਪਰ ਜਿੱਥੇ ਸ਼ਬਦ ਰੱਖਿਆ ਹੋਇਆ ਹੈ ਉਹ ਦਰਵਾਜ਼ਾ ਗੁਪਤ ਹੈ, ਉਹ ਦਸਵਾਂ ਦਵਾਰ ਹੈ। ਉਸ ਦਸਵੇਂ ਦਵਾਰ ਨੂੰ ਆਪਾਂ ਲੱਭਣਾ ਹੈ। ਇਹ ਸਾਡੇ ਮਨ ਦਾ ਇਸ ਸੰਸਾਰ ਦੇ ਵਿੱਚ ਆਉਣ ਦਾ ਮਕਸਦ ਹੈ ਵੀ ਦਸਵੇਂ ਦਵਾਰ ਦੀ ਖੋਜ ਕਰਨੀ, ਤਾਂ ਜੋ ਉਸ ਦਿਆਲ ਦੇ ਪ੍ਰਭੂ ਦੇ ਦਰਸ਼ਨ ਹੋ ਸਕਣ। ਜਦੋਂ ਤੁਸੀਂ ਗੁਰੂ ਵਾਲੇ ਬਣੋਗੇ ਉਦੋਂ ਸਾਡੇ ਅੰਦਰੋਂ ਉਹ ਦਰ ਖੁੱਲ੍ਹਦਾ ਹੈ, ਸਾਨੂੰ ਦਰਸ਼ਨ ਹੁੰਦੇ ਨੇ। ਇਹ ਪੂਰੇ ਗੁਰੂ ਦੀ ਨਿਸ਼ਾਨੀ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਦਸਮ ਦਵਾਰ ਕੁੰਚੀ ਜਬ ਦੀਜੈ, ਤਉ ਦਿਆਲ ਕੇ ਦਰਸ਼ਨ ਕੀਜੈ। ਸੋ ਜਿਸ ਦਾ ਦਸਵਾਂ ਦਵਾਰ ਇੱਥੋਂ ਖੁੱਲ੍ਹਿਆ ਹੋਇਆ ਹੈ ਉਸ ਨੂੰ ਦਰਸ਼ਨ ਹੁੰਦੇ ਨੇ, ਉਸ ਨੂੰ ਸ਼ਬਦ ਵੀ ਸੁਣਦਾ ਹੈ, ਉਸ ਨੂੰ ਅੰਦਰੋਂ ਅੰਮ੍ਰਿਤ ਵੀ ਆਉਂਦਾ ਹੈ, ਉਸ ਨੂੰ ਨਿਰੰਕਾਰ ਪਰਮਾਤਮਾ ਦਾ ਗਿਆਨ ਹੁੰਦਾ ਹੈ, ਸੋਝੀ ਹੁੰਦੀ ਹੈ। ਜਿਸ ਦਾ ਦਸਵਾਂ ਦਵਾਰ ਇੱਥੋਂ ਬੰਦ ਹੁੰਦਾ ਹੈ ਉਸ ਦਾ ਮਨ ਵਿਚਾਰਾਂ ਵਿੱਚ ਹੁੰਦਾ ਹੈ। ਉਹ ਕਦੀ ਕਾਮ ਵਿੱਚ ਫਸਿਆ ਹੋਇਆ ਵਿਕਾਰ ਕਮਾਉਂਦਾ ਹੈ, ਕਦੀ ਲੋਭ ਵਿੱਚ ਰਤਾ ਹੋਇਆ ਮਾਇਆ ਦੇ ਰੰਗ ਵਿੱਚ ਕਮਾਈਆਂ ਕਰ ਰਿਹਾ ਹੈ। ਉਸ ਨੂੰ ਪਰਮਾਤਮਾ ਦਾ ਭੈ ਨਹੀਂ, ਕਿਉਂਕਿ ਉਸ ਦੇ ਭਾਵੇਂ ਕਿਹੜੇ ਰੱਬ ਹੈ, ਜਿਹੜਾ ਦਿਸਦਾ ਹੀ ਨਹੀਂ ਉਸ ਦੇ ਭਾਵੇਂ ਉਹ ਹੈ ਹੀ ਨਹੀਂ। ਉਹ ਮੰਨਦਾ ਹੀ ਨਹੀਂ ਹੈ ਵੀ ਪਰਮਾਤਮਾ ਹੈ। ਉਸ ਦਾ ਮਨ ਨਾਸਤਕ ਹੋ ਚੁੱਕਾ ਹੈ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸਤ ਅਭਿਮਾਨੀ, ਭਰਮ ਭੋਲੇ ਨਦਰੀ ਨਾ ਆਵਨੇ, ਮਨਮੁਖ ਅੰਧ ਗਿਆਨੀ। ਹੁਣ ਆਪਾਂ ਦੇਖਣਾ ਹੈ ਸਾਰਿਆਂ ਨੇ, ਦੇਖਣ ਵਾਸਤੇ ਆਪਾਂ ਜੁੜਦੇ ਹਾਂ। ਉਸ ਤਰ੍ਹਾਂ ਦਾ ਆਪਾਂ ਨੂੰ ਕੋਈ ਇੱਥੇ ਤੁਸੀਂ ਸਿਆਣੇ ਹੋ ਸਾਰੇ ਵੀ ਉਹੀ ਆਉਂਦੇ ਨੇ ਜਿਹੜੇ ਮਿਲਣਾ ਚਾਹੁੰਦੇ ਨੇ, ਬਾਕੀ ਇੱਥੇ ਕੋਈ ਨਹੀਂ ਆਉਂਦਾ, ਕਿਉਂਕਿ ਬਾਕੀ ਦਾ ਕੋਈ ਕੰਮ ਹੀ ਨਹੀਂ ਹੈ। ਕਿਸੇ ਦੀ ਆਪਾਂ ਉਸਤਤ ਨਹੀਂ ਕਰਨੀ, ਕਿਸੇ ਦੀ ਆਪਾਂ ਵਡਿਆਈ ਨਹੀਂ ਗਾਉਣੀ। ਇਸ ਕਰਕੇ ਜੀਵ ਉੱਥੇ ਜਾਂਦੇ ਨੇ ਜਿੱਥੇ ਉਹਨਾਂ ਦੀ ਸੋਭਾ ਹੁੰਦੀ ਹੈ। ਜਿੱਥੇ ਸੱਚ ਨਾਮ ਦੀ ਵਡਿਆਈ ਹੋਵੇ ਉੱਥੇ ਥੋੜ੍ਹੇ ਆਉਂਦੇ ਨੇ, ਕਿਉਂਕਿ ਨਾਮ ਦੇ ਵਪਾਰੀ ਉਹ ਥੋੜ੍ਹੇ ਨੇ।
ਉਹ ਪਰਮਾਤਮਾ ਦੇ ਜਿਹੜੇ ਆਸ਼ਿਕ ਹੁੰਦੇ ਨੇ, ਉਹ ਪਰਮਾਤਮਾ ਦੇ ਘਰ ਦੇ ਵਿਰਲੇ ਹੁੰਦੇ ਨੇ। ਸੋ ਆਪਾਂ ਉਸ ਪਰਮਾਤਮਾ ਦੇ ਨਾਲ ਪਿਆਰ ਪੈਦਾ ਕਰਨ ਵਾਸਤੇ ਇੱਥੇ ਸਮਾਂ ਸਮੇਂ ਮੁਤਾਬਕ ਜੁੜਦੇ ਹਾਂ। ਤੇ ਹੁਣ ਸਾਨੂੰ ਕਹਿੰਦੇ ਨੇ ਵੀ ਤੁਹਾਡਾ ਜੋ ਦਰ ਹੈ ਉਹ ਬੰਦ ਹੈ। ਕਿਵੇਂ ਬੰਦ ਹੈ? ਆਹ ਹੈ ਸਾਡਾ ਨਿੱਜ ਘਰ। ਇਹ ਸਾਡੇ ਇਸ ਸੁੰਨ ਵਿੱਚ ਹੈ ਜੋ ਸਾਡੇ ਇਸ ਸਰੀਰ ਦੇ ਨੇਤਰ ਜਿੱਥੇ ਖਤਮ ਹੁੰਦੇ ਨੇ, ਇਸ ਤੋਂ ਉੱਪਰ ਜੋ ਸੁੰਨ ਹੈ ਉਹ ਹੈ। ਸੁੰਨ ਦੇ ਵਿੱਚ ਇੱਥੇ ਨਾਮ ਟਿਕਾਇਆ ਹੋਇਆ ਹੈ। ਇੱਧਰ ਨੌ ਦਰਵਾਜ਼ੇ ਨੇ, ਦਸਵਾਂ ਇੱਥੇ ਹੈ। ਇਹ ਜੋ ਨੌ ਦਰਵਾਜ਼ੇ ਨੇ, ਇਹ ਖੁੱਲ੍ਹਦੇ ਨੇ ਪੌਣ ਦੁਆਰਾ, ਸਵਾਸਾਂ ਦੁਆਰਾ। ਜਦੋਂ ਸਾਨੂੰ ਸਵਾਸ ਆਉਂਦਾ ਹੈ, ਉਦੋਂ ਤੁਹਾਡੇ ਨੇਤਰ ਇੱਧਰ ਖੁੱਲ੍ਹ ਜਾਂਦੇ ਨੇ, ਤੁਹਾਡੀ ਜ਼ਬਾਨ, ਤੁਹਾਡੇ ਹੱਥ ਪੈਰ ਇਹ ਕੰਮ ਕਰਨ ਲੱਗ ਪੈਂਦੇ ਨੇ ਤੇ ਤੁਸੀਂ ਸਰੀਰ ਦੀ, ਸੰਸਾਰ ਦੀ ਵਾਕਫੀਅਤ ਰੱਖਣ ਲੱਗ ਪੈਂਦੇ ਹੋ ਵੀ ਇਹ ਮੇਰੀ ਔਰਤ ਹੈ, ਇਹ ਮੇਰਾ ਬੱਚਾ ਹੈ, ਇਹ ਮੇਰਾ ਘਰ ਹੈ, ਪਰਿਵਾਰ ਹੈ। ਇਹ ਸਿਰਫ ਤੇ ਸਿਰਫ ਇਸ ਸਵਾਸ ਕਰਕੇ ਹੈ। ਜੇ ਇੱਥੋਂ ਹੀ ਸਵਾਸ ਰੁਕ ਜੇ, ਉਦੋਂ ਹੀ ਇੱਥੋਂ ਸਾਰਾ ਕੁਝ ਬੇਗਾਨਾ ਹੈ। ਇਸ ਅਵਸਥਾ ਵਿੱਚ gurbani ਵਿੱਚ ਕਿਹਾ ਗਿਆ ਹੈ ਵੀ ਇਹ ਪੌਣ ਇਸ ਲੋਕ ਦਾ ਗੁਰੂ ਹੈ, ਜਿਹੜਾ ਤੁਹਾਨੂੰ ਗਿਆਨ ਕਰਾ ਰਿਹਾ ਹੈ ਵੀ ਤੁਸੀਂ ਇਸ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਕਿਹੋ ਜਿਹੇ ਵਿਚਾਰਾਂ ਵਿੱਚ ਧਿਆਨ ਨੂੰ ਖੇਡਣਾ ਹੈ, ਵਿਚਾਰਾਂ ਵਿੱਚ ਮਨ ਨੂੰ ਲੈ ਕੇ ਜਾਣਾ ਹੈ। ਇਹ ਸਾਨੂੰ ਪੌਣ ਦੇ ਦੇਸ਼ ਵਿੱਚ ਪਤਾ ਲੱਗ ਰਿਹਾ ਹੈ। ਜਦੋਂ ਹੁਣ ਮਨ ਇੱਥੋਂ ਚੱਲਿਆ, ਇਹ ਪੌਣ ਦਾ ਸੰਤੁਲਨ ਇਹ ਵਿਗੜ ਜਾਂਦਾ ਹੈ। ਜਿਉਂ ਹੀ ਸਾਡਾ ਸੰਸਾਰ ਵਿੱਚ ਜਨਮ ਹੋਇਆ, ਉਦੋਂ ਹੀ ਇਹ ਨੌ ਦੁਆਰੇ ਪ੍ਰਗਟ ਹੋਏ। ਇੱਥੋਂ ਹੀ ਪੌਣ ਦਾ ਦਰ ਡਿਸਟਰਬ ਹੋ ਗਈ, ਚੰਦ ਸੂਰਜ ਡਿਸਟਰਬ ਹੋ ਗਏ, ਧਿਆਨ ਹੇਠਾਂ ਆ ਗਿਆ। ਹੁਣ ਅਸੀਂ ਵਿਚਾਰਾਂ ਵਿੱਚ ਹਾਂ। ਇੱਕ ਪਾਸੇ ਸਵਾਸ ਵੱਧ ਚੱਲਦਾ ਹੈ, ਇੱਕ ਪਾਸੇ ਪੌਣ ਘੱਟ ਚੱਲਦੀ ਹੈ। ਜਿੱਧਰ ਸਵੇਰੇ ਉੱਠਦਿਆਂ ਸਾਰ ਹੀ ਤੁਹਾਡੇ ਪੌਣ ਦਾ ਵੇਗ ਤੇਜ਼ ਹੋ ਗਿਆ, ਤੁਸੀਂ ਉੱਧਰ ਧਿਆਨ ਕਰੋਗੇ। ਜੇ ਤੁਹਾਡੀ ਸੁਰਤ ਸੱਜੇ ਪਾਸੇ ਹੈ, ਤੁਹਾਡੇ ਅੰਦਰ ਸ਼ੁਰੂ ਤੋਂ ਹੀ, ਸਵੇਰ ਤੋਂ ਹੀ ਕ੍ਰੋਧ ਹੈਵੀ ਹੋ ਜਾਏਗਾ। ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਗੁੱਸਾ ਕਿਉਂ ਆ ਰਿਹਾ ਹੈ। ਨਿੱਕੀ ਨਿੱਕੀ ਗੱਲ ਜਿੱਥੇ ਕੋਈ ਲੋੜ ਵੀ ਨਹੀਂ ਬੋਲਣ ਦੀ, ਤੁਹਾਨੂੰ ਕ੍ਰੋਧ ਆਈ ਜਾਏਗਾ। ਤੁਸੀਂ ਵਿਚਾਰਾਂ ਦਾ ਟਕਰਾਅ ਕਰੋਗੇ, ਪਰਿਵਾਰ ਦੇ ਵਿੱਚ ਕਲੇਸ਼ ਦਾ ਕਾਰਨ ਬਣੋਗੇ, ਜੇ ਤੁਸੀਂ ਇਸ ਪੌਣ ਦੇ ਖੇਲ ਨੂੰ ਨਹੀਂ ਸਮਝੇ ਹੋਏ।
ਜੇ ਤੁਹਾਡਾ ਧਿਆਨ ਖੱਬੇ ਪਾਸੇ ਚਲਾ ਗਿਆ, ਇੱਧਰ ਰਜੋਗੁਣੀ ਬਿਰਤੀ ਹੈ, ਤੁਹਾਨੂੰ ਰਜੋਗੁਣ ਦੀ ਚਿੰਤਾ ਹੋਏਗੀ। ਆਪਣੀ ਆਪਣੀ ਕਿਰਤ ਦੀ ਜੋ ਵੀ ਤੁਸੀਂ ਕਰ ਰਹੇ ਹੋ, ਉਹਨਾਂ ਵਿਚਾਰਾਂ ਦੇ ਵਿੱਚ ਤੁਹਾਡਾ ਮਨ ਸੰਸਿਆਂ ਵਿੱਚ ਚੱਲ ਪਏਗਾ ਵੀ ਅੱਜ ਕੰਮ ਬਣੇਗਾ ਕਿ ਨਹੀਂ ਬਣੇਗਾ, ਅੱਜ ਲਾਹਾ ਮਿਲੇਗਾ ਕਿ ਨਹੀਂ ਮਿਲੇਗਾ। ਜੇ ਮੈਂ ਲਾਹਾ ਲੈਣਾ ਹੈ, ਕਿਉਂ ਨਾ ਮੈਂ ਲੋਭ ਦਾ ਸਾਥ ਲੈ ਲਾਂ, ਕਿਉਂ ਨਾ ਮੈਂ ਆਪਣੀ ਤ੍ਰਿਸ਼ਨਾ ਨੂੰ ਪੂਰਨ ਕਰਨ ਵਾਸਤੇ ਕੋਈ ਇਹੋ ਜਿਹਾ ਕੰਮ ਕਰਾਂ ਵੀ ਮੈਨੂੰ ਇਹ ਪਦਾਰਥ ਮਿਲਣੇ ਸ਼ੁਰੂ ਹੋ ਜਾਣ। ਪਰਮਾਤਮਾ ਕਿਹੜੇ ਦੇਖਦਾ ਹੈ। ਇਸ ਤਰ੍ਹਾਂ ਅਸੀਂ ਮਾਇਆਧਾਰੀ ਹੁੰਦੇ ਹਾਂ, ਸਾਡਾ ਮਨ ਵਿਚਾਰਾਂ ਵਿੱਚ ਸਵੇਰ ਤੋਂ ਹੀ ਚੱਲ ਪੈਂਦਾ ਹੈ, ਇਹ ਦਰ ਉੱਪਰੋਂ ਬੰਦ ਹੋ ਜਾਂਦਾ ਹੈ। ਇਸ ਨੂੰ gurbani ਵਿੱਚ ਮਹਾਰਾਜ ਕਹਿੰਦੇ ਨੇ, ਮਾਇਆ ਧਾਰੀ ਅਤ ਅੰਨਾ ਭੋਲਾ, ਸ਼ਬਦ ਨਾ ਸੁਣੈ ਬਹੁ ਰੋਲ ਕਚੋਲਾ। ਹੁਣ ਸਾਨੂੰ ਸਹਿਜ ਵਿੱਚ ਬੈਠਾਂਗੇ ਤੇ ਸ਼ਬਦ ਸੁਣੇਗਾ, ਸਹਿਜ ਵਿੱਚ ਬੈਠਾਂਗੇ ਤੇ ਪੌਣ ਸਮ ਹੋਏਗੀ, ਸਹਿਜ ਵਿੱਚ ਜਾਵਾਂਗੇ ਇਹ ਚੰਦ ਸੂਰਜ ਸਮ ਹੋਣਗੇ, ਬ੍ਰਹਮ ਜੋਤ ਪ੍ਰਗਟ ਹੋਏਗੀ। ਪਰ ਤੁਸੀਂ ਸੰਸਾਰ ਵਿੱਚ ਦੇਖੋਗੇ ਸਹਿਜ ਨਹੀਂ ਹੈ, ਕਾਹਲੀ ਲੱਗੀ ਹੋਈ ਹੈ ਵੀ ਇੱਧਰੋਂ ਵੀ ਇਕੱਠਾ ਕਰ ਲਈਏ, ਉੱਧਰੋਂ ਵੀ ਕਰ ਲਈਏ, ਆਉਣ ਵਾਲੀ ਕੁਲਾਂ ਵਾਸਤੇ ਵੀ ਕਰ ਲਈਏ, ਦੂਸਰੇ ਦਾ ਹੱਕ ਮਾਰ ਲਈਏ, ਕਿਵੇਂ ਨਾ ਕਿਵੇਂ ਸਾਰਾ ਕੁਝ ਆਪਦਾ ਹੀ ਕਰ ਲਈਏ। ਇੰਨਾ ਭਰਮ ਪੈ ਗਿਆ, ਜੋ ਪਰਮਾਤਮਾ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਸੀ ਉਹਦਾ ਕਦੀ ਧੰਨਵਾਦ ਹੀ ਨਹੀਂ ਕੀਤਾ। ਅਗਣਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ, ਆਪਣੀ ਅਮਾਨ ਕਿਛ ਬਹੁਰ ਸਹਾਲੇ, ਅਗਿਆਨੀ ਮਨ ਰੋਸ ਕਰੇ। ਜਿਸ ਸਾਹਿਬ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਹੁਣ ਅਸੀਂ ਉਸ ਨੂੰ ਨਮਸਕਾਰ ਨਹੀਂ ਕਰਦੇ, ਅਸੀਂ ਨਮਸਕਾਰ ਕਰ ਰਹੇ ਹਾਂ ਕਾਲ ਨੂੰ, ਮਾਇਆ ਨੂੰ, ਵੀ ਸਾਨੂੰ ਮਿਲ ਜਾਓ, ਸਾਨੂੰ ਮਾਇਆ ਚਾਹੀਦੀ ਹੈ। ਅਸੀਂ ਕਾਲ ਦੀ ਪੂਜਾ ਕਰਦੇ ਹਾਂ। ਕਾਲ ਦੀ ਪੂਜਾ ਕਰਨ ਵਾਸਤੇ ਸਾਨੂੰ ਇੱਥੋਂ ਦੇ ਸੰਸਾਰ ਦੇ ਵਿੱਚ ਸਾਨੂੰ ਕਿਸੇ ਨੇ ਪੱਥਰ ਦੀ ਪੂਜਾ ਤੇ ਲਾ ਦਿੱਤਾ, ਕਿਸੇ ਨੇ ਸਾਨੂੰ ਦਰਖਤ ਪੂਜਣ ਤੇ ਲਾ ਦਿੱਤਾ, ਕਿਸੇ ਨੇ ਸਾਨੂੰ ਕੋਈ ਮਟੀ ਪੂਜਣ ਤੇ ਲਾ ਦਿੱਤਾ। ਜਿਵੇਂ ਨਾ ਕਿਵੇਂ ਅਸੀਂ ਇਸ ਆਕਾਰਾਂ ਦੇ ਨਾਲ ਜੁੜ ਗਏ, ਸ਼ਬਦ ਨਾਲ ਨਹੀਂ ਜੁੜੇ। ਸ਼ਬਦ ਦੀ ਪੂਜਾ ਨਾ ਕਰਨ ਕਰਕੇ ਜਿਸ ਦੀ ਅਸੀਂ ਪੂਜਾ ਕਰ ਰਹੇ ਹਾਂ, ਜੇ ਅਸੀਂ ਪੱਥਰ ਦੀ ਪੂਜਾ ਕਰਦੇ ਹਾਂ, ਸਾਡੇ ਸੁਭਾਅ ਵਿੱਚ ਉਹ ਸਖਤੀ ਆ ਗਈ, ਸਾਡੇ ਮਨ ਵਿੱਚੋਂ ਕ੍ਰੋਧ ਦਾ ਨਾਸ਼ ਨਹੀਂ ਹੋਇਆ। ਜੇ ਅਸੀਂ ਦਰਖਤ ਦੀ ਪੂਜਾ ਕਰਦੇ ਹਾਂ, ਸਾਡੇ ਅੰਦਰ ਉਹੋ ਜਿਹੇ ਗੁਣ ਆਈ ਜਾਂਦੇ ਨੇ। ਕਿਸੇ ਪਸ਼ੂ ਨੂੰ ਤੁਸੀਂ ਰੱਬ ਮੰਨ ਲੈਂਦੇ ਹੋ, ਪਸ਼ੂ ਦੀ ਆਰਤੀ ਵੀ ਜੀਵ ਕਰਦੇ ਨੇ, ਕੋਈ ਸੱਪ ਦੀ ਪੂਜਾ ਕਰਦਾ ਹੈ, ਕੋਈ ਗਊ ਨੂੰ ਮਾਤਾ ਕਹਿੰਦਾ ਹੈ। ਇੰਨਾ ਅਗਿਆਨਤਾ ਵਿੱਚ ਅਸੀਂ ਚਲੇ ਗਏ। ਇੱਕ ਨਿਰੰਕਾਰ ਨੂੰ ਦੇਖਣਾ, ਸੁਣਨਾ, ਉਸ ਨਾਲ ਗੱਲ ਕਰਨੀ, ਇਹ ਸਾਰਾ ਹੀ ਗਿਆਨ ਭੁੱਲ ਗਿਆ।
ਇਹ ਹੁਣ ਸਾਨੂੰ ਕਿੱਥੋਂ ਪਤਾ ਲੱਗਣਾ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸਤ ਸੰਗਤ ਦੇ ਵਿੱਚੋਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੇ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਬ੍ਰਹਮ ਗਿਆਨ ਸਾਨੂੰ ਸਤ ਸੰਗਤ ਵਿੱਚੋਂ ਮਿਲਣਾ ਹੈ ਤੇ ਸਤ ਸੰਗਤ ਦੇ ਵਿੱਚ ਬ੍ਰਹਮ ਗਿਆਨ ਦੀ ਸ਼ੁਰੂਆਤ ਨਾਮ ਤੋਂ ਹੁੰਦੀ ਹੈ। ਜਿਉਂ ਹੀ ਅਸੀਂ ਸੰਗਤ ਵਿੱਚ ਆਉਂਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਦੱਸਿਆ ਜਾਂਦਾ ਹੈ, ਜਿਸ ਨਾਮ ਤੋਂ ਤੁਸੀਂ ਵਿਛੜੇ ਹੋਏ ਹੋ ਉਹ ਨਾਮ ਕਿੱਥੇ ਹੈ? ਕਿਉਂਕਿ ਨਾਮ ਹੀ ਮਨ ਵਾਸਤੇ ਖਜ਼ਾਨਾ ਹੈ। ਜੇ ਤੁਹਾਨੂੰ ਨਾਮ ਮਿਲ ਗਿਆ ਤੇ ਤੁਸੀਂ ਰਾਜਿਆਂ ਦੇ ਰਾਜੇ ਹੋ, ਤੇ ਜੇ ਨਾਮ ਤੋਂ ਟੁੱਟੇ ਰਹੇ ਤੇ ਮੰਗਤੇ ਹੋ, ਫਿਰ ਤੁਹਾਨੂੰ ਦਰ ਦਰ ਮੰਗਣਾ ਪਏਗਾ। ਜਿਸ ਨਾਮ ਹਿਰਦੈ ਸੋਈ ਵਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰਨ ਕਾਜਾ। ਸੋ ਨਾਮ ਨਾਲੋਂ ਟੁੱਟਿਆ ਹੋਇਆ ਮਨ ਇਸ ਨਿੱਜ ਘਰ ਵਿੱਚੋਂ ਬਾਹਰ ਆਇਆ, ਇੱਥੇ ਆ ਗਿਆ। ਆਇਆ ਸੀ ਲਿਵ ਦੇ ਰਸਤੇ, ਕਰਮ ਕਰਨ ਵਾਸਤੇ। ਕਰਮ ਕਰਨ ਵਾਸਤੇ ਜਿਉਂ ਹੀ ਆਇਆ, ਉਧਰੋਂ ਤਮੋ ਗੁਣ ਤੋਂ ਪੰਜ ਦੂਤ ਆ ਗਏ। ਉਹ ਕਹਿੰਦੇ ਨੇ ਵੀ ਮੇਰੀ ਸਲਾਹ ਲਓ ਤੁਸੀਂ। ਜਿਵੇਂ ਲੋਭ ਆ ਗਿਆ, ਮੰਨ ਲਓ ਦੂਸਰੇ ਨੂੰ ਤੁਸੀਂ ਦੇਖਿਆ ਵੀ ਉਸ ਕੋਲ ਬਹੁਤ ਵਧੀਆ ਹੈ ਸਾਰਾ ਇੱਥੋਂ ਦਾ ਰਹਿਣ ਸਹਿਣ, ਤ੍ਰਿਸ਼ਨਾ ਪੈਦਾ ਹੋਈ ਵੀ ਮੈਂ ਇਹ ਸੁੱਖ ਲੈਣਾ ਹੈ। ਕਿਸੇ ਨੇ ਬਾਹਰ ਭੇਜਿਆ ਆਪਦਾ ਬੱਚਾ, ਤੁਹਾਡੇ ਅੰਦਰ ਤ੍ਰਿਸ਼ਨਾ ਪੈਦਾ ਹੋ ਗਈ ਵੀ ਮੈਂ ਵੀ ਭੇਜਣਾ ਹੈ। ਕਿਸੇ ਨੇ ਕੋਈ ਇੰਜੀਨੀਅਰਿੰਗ ਲਾਈਨ ਵਿੱਚ ਚੂਜ਼ ਕੀਤੀ, ਤੁਹਾਡੇ ਅੰਦਰ ਤ੍ਰਿਸ਼ਨਾ ਪੈਦਾ ਹੋ ਗਈ ਵੀ ਮੈਂ ਵੀ ਇਹ ਕਰਨਾ ਹੈ। ਇਹ ਤ੍ਰਿਸ਼ਨਾ ਦਾ ਜਨਮ ਜਿਵੇਂ ਹੁੰਦਾ ਹੈ, ਉਦੋਂ ਫਿਰ ਸਾਡਾ ਧਿਆਨ ਬਦਲਦਾ ਹੈ। ਜਦੋਂ ਧਿਆਨ ਗੁਰਮਤਿ ਦੇ ਮੁਤਾਬਕ ਚੱਲੇ, ਫਿਰ ਅਸੀਂ ਕਰਮ ਅਤੇ ਧਰਮ ਨੂੰ ਸਮ ਕਰ ਲੈਂਦੇ ਹਾਂ। ਤੇ ਜੇ ਧਿਆਨ ਪੰਜਾਂ ਤੋਂ ਪ੍ਰੇਰਿਤ ਹੋ ਕੇ ਚੱਲੇ, ਫਿਰ ਲੋਭ ਆਉਂਦਾ ਹੈ। ਲੋਭ ਅਤੇ ਤ੍ਰਿਸ਼ਨਾ ਦਾ ਆਪਸ ਵਿੱਚ ਬੜਾ ਪਿਆਰ ਹੈ। ਜਿੱਥੇ ਤ੍ਰਿਸ਼ਨਾ ਆ ਗਈ ਉੱਥੇ ਲੋਭ ਆਇਆ, ਜਿੱਥੇ ਲੋਭ ਆਇਆ ਉੱਥੇ ਪਾਪ ਆਉਂਦਾ ਹੈ। ਫਿਰ ਅਸੀਂ ਮਾੜਾ ਕਰਮ ਕਰਦੇ ਹਾਂ। ਤੇ ਜਦੋਂ ਪਾਪ ਆਉਂਦਾ ਹੈ, ਫਿਰ ਉਸ ਨੂੰ ਛੁਪਾਉਣ ਵਾਸਤੇ ਝੂਠ ਬੋਲਦੇ ਹਾਂ ਵੀ ਮੈਂ ਤਾਂ ਕੁਝ ਨਹੀਂ ਕੀਤਾ, ਜੋ ਕੀਤਾ ਹੈ ਦਾਇਰੇ ਵਿੱਚ ਹੀ ਕੀਤਾ ਹੈ, ਸਹੀ। ਇਸ ਤਰ੍ਹਾਂ ਧਿਆਨ ਹੌਲੀ ਹੌਲੀ ਮਾਇਆ ਦੇ ਘਰ ਵਿੱਚ ਪ੍ਰਵੇਸ਼ ਕਰਦਾ ਹੈ। ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਸਾਡੇ ਅੰਦਰ ਇੰਨੇ ਔਗਣ ਪ੍ਰਵੇਸ਼ ਕਰ ਗਏ। ਮਹਾਰਾਜ ਕਹਿੰਦੇ ਨੇ ਇਹ ਕਰਮ ਦੇ ਆ ਕੇ ਤੁਸੀਂ ਇਸ ਤਰ੍ਹਾਂ ਫਸਦੇ ਹੋ। ਜਦੋਂ ਕਾਲ ਤੁਹਾਨੂੰ ਚੋਗਾ ਪਾਉਂਦਾ ਹੈ, ਥੋੜ੍ਹੀ ਜਿਹੀ ਇਸ ਲੋਕ ਦੀ ਸੁੱਖ ਵਾਸਤੇ, ਮਾਇਆ ਵਾਸਤੇ ਤੁਸੀਂ ਦੀਨ ਗਵਾ ਲੈਂਦੇ ਹੋ, ਦੁਨੀਆ ਦੇ ਵਿੱਚ ਚਿੱਤ ਲਾ ਲੈਂਦੇ ਹੋ। ਕਾਲ ਨੇ ਕੀ ਕੀਤਾ, ਇਸ ਮਨ ਦਾ ਚਿੱਤ ਦੁਨੀਆ ਦੇ ਵਿੱਚ ਲਾ ਦਿੱਤਾ। ਮਨ ਸੀ ਰਾਜਾ, ਇਸ ਕਾਇਆ ਦੇ ਵਿੱਚ ਬਣ ਕੇ ਆਇਆ। ਕਾਲ ਹੁਣ ਇਸ ਨੂੰ ਮੰਗਤਾ ਬਣਾਏਗਾ ਤੇ ਮੰਗਤਾ ਬਣਾ ਕੇ ਘਰ ਘਰ ਦੇ ਵਿੱਚ ਮੰਗਾਏਗਾ। ਇਹ ਹੁਣ ਆਪਾਂ ਇਸ ਦੀ ਖੇਲ ਨੂੰ ਸਮਝਣਾ ਹੈ ਵੀ ਹੈ ਤਾਂ ਆਪਾਂ ਰਾਜੇ, ਪਰਮਾਤਮਾ ਰਾਜਾ ਹੈ, ਰਾਜੇ ਦਾ ਬੱਚਾ ਵੀ ਰਾਜਾ ਹੀ ਹੁੰਦਾ ਹੈ, ਜਮਾਂਦਰੂ ਰਾਜੇ ਹਾਂ, ਪਰ ਰਾਜ ਭਾਗ ਸਿੱਖਣਾ ਪੈਂਦਾ ਹੈ। ਰਾਜਿਆਂ ਦੇ ਘਰ ਵੀ ਜਨਮ ਲੈ ਕੇ ਕਈ ਦਫਾ ਰਾਜ ਕਮਾਉਣਾ ਨਹੀਂ ਆਉਂਦਾ। ਹੁਣ ਮਨੁੱਖ ਜਾਮੇ ਵਿੱਚ ਆਪਾਂ ਆ ਤਾਂ ਗਏ, ਪਰਮਾਤਮਾ ਨੇ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾਇਆ, ਪਰ ਗੁਰੂ ਤੋਂ ਬਿਨਾਂ ਇਹ ਚੀਜ਼ ਨਹੀਂ ਸਿੱਖੀ ਜਾਏਗੀ। ਪੂਰਨ ਗੁਰੂ ਮਿਲੇਗਾ ਤੇ ਮਨ ਰਾਜ ਭਾਗ ਪ੍ਰਾਪਤ ਕਰੇਗਾ, ਉਸ ਰਾਜ ਭਾਗ ਦੀ ਕਮਾਈ ਕਰੇਗਾ ਤੇ ਫਿਰ ਉਸ ਵਿੱਚ ਸੁਖੀ ਹੋ ਕੇ ਚੱਲੇਗਾ। ਹੁਣ ਕਾਲ ਨੇ ਦੇਖਿਆ ਵੀ ਮਨ ਵਿਛੜਿਆ ਹੋਇਆ ਹੈ, ਇਹ ਪੌਣ ਵਿੱਚ ਮਿਲ ਗਿਆ ਹੈ, ਸ਼ਬਦ ਨਾਲੋਂ ਟੁੱਟ ਗਿਆ ਹੈ। ਉਸਨੇ ਕੀ ਕਿਹਾ? ਆਪਦੇ ਪੰਜਾਂ ਦੂਤਾਂ ਨੂੰ ਉਧਰੋਂ ਹੁਕਮ ਕੀਤਾ ਵੀ ਜਾਓ, ਇਸ ਦਾ ਸਤਿਕਾਰ ਕਰੋ, ਇਸ ਨੂੰ ਕੋਈ ਗਿਫਟ ਦਿਓ, ਭੇਟਾ ਦਿਓ। gurbani ਵਿੱਚੋਂ ਮਹਾਰਾਜ ਲਿਖਦੇ ਨੇ ਕਿ ਜਦੋਂ ਰਾਜਾ ਮਨ ਆਉਂਦਾ ਹੈ, ਕਾਲ ਨੌ ਨਿਧੀਆਂ ਅਠਾਰਾਂ ਸਿੱਧੀਆਂ ਲੈ ਕੇ ਮਿਲਦਾ ਹੈ। ਇਹ ਕਾਲ ਦੀ ਨਿਸ਼ਾਨੀ ਹੈ ਕਿ ਜਿਵੇਂ ਜਿਵੇਂ ਤੁਸੀਂ ਨਾਮ ਜਪੋਗੇ, ਇਹ ਤੁਹਾਡੇ ਮਗਰ ਮਗਰ ਰਿੱਧੀਆਂ ਸਿੱਧੀਆਂ ਲੈ ਕੇ ਦੌੜੇਗਾ। ਤੁਸੀਂ ਥੋੜ੍ਹੀ ਜਿਹੀ ਇੱਛਾ ਕੋਈ ਕਰੋ, ਇਹ ਪੂਰਨ ਕਰੇਗਾ, ਦੁਨਿਆਵੀ ਇੱਛਾ। ਇਸ ਕਰਕੇ ਧਿਆਨ ਨਾਲ ਮੰਗਣਾ ਹੈ, ਇਹ ਨਾ ਹੋਵੇ ਕਿ ਐਸੀ ਚੀਜ਼ ਮੰਗ ਲਈਏ ਜਿਹੜੀ ਅੱਗੇ ਜਾ ਕੇ ਆਪਣੇ ਦੁੱਖ ਦਾ ਕਾਰਨ ਬਣੇ। ਹੁਣ ਕਾਲ ਨੇ ਇਸ ਰਾਜੇ ਮਨ ਨੂੰ ਜਦੋਂ ਦੇਖਿਆ ਵੀ ਇਹ ਦਰ ਤੇ ਆਇਆ ਹੈ, ਘਰੋਂ ਬਾਹਰ ਨਿਕਲਿਆ ਹੈ, ਉਸ ਨੇ ਪੰਜਾਂ ਨੂੰ ਹੁਕਮ ਕਰ ਦਿੱਤਾ ਵੀ ਇਸ ਨੂੰ ਭੇਟਾ ਦਿਓ। ਜਮ ਕਾਲ ਮਿਲੇ ਦੇ ਭੇਂਟ ਸੇਵਕ ਨਿਤ ਹੋਈ। ਉਹ ਸੇਵਕ ਬਣ ਕੇ ਮਿਲਿਆ ਵੀ ਹੁਣ ਮਨ ਕੁਝ ਬੋਲੇਗਾ। ਮਨ ਨੇ ਮਾਇਆ ਦੀ ਮੰਗ ਕਰ ਲਈ, ਉਹ ਨਸ਼ਾ ਪੈਣਾ ਸ਼ੁਰੂ ਕਰ ਦਿੱਤਾ ਵੀ ਆਹ ਵੀ ਚਾਹੀਦਾ ਹੈ, ਆਹ ਵੀ ਚਾਹੀਦਾ ਹੈ। ਇਹ ਨਸ਼ਾ ਹੈ। ਜਿਵੇਂ ਬੱਚਾ ਜਿੱਦੀ ਹੋ ਜਾਏ, ਉਹ ਮੰਗਣਾ ਸ਼ੁਰੂ ਕਰ ਦਿੰਦਾ ਹੈ। ਬਗਾਨੇ ਦੀ ਚੀਜ਼ ਨੂੰ ਵੀ ਕਹਿੰਦਾ ਹੈ ਵੀ ਮੈਂ ਲੈਣੀ ਹੈ, ਹਾਲਾਂਕਿ ਉਸਨੂੰ ਪਤਾ ਨਹੀਂ ਵੀ ਇਹ ਬਗਾਨੀ ਹੈ। ਇਸ ਤਰ੍ਹਾਂ ਜਦੋਂ ਮਨ ਮਾਇਆ ਦੀ ਨੀਂਦ ਵਿੱਚ, ਲੋਰ ਵਿੱਚ ਆ ਜਾਂਦਾ ਹੈ, ਇਹ ਮੰਗੀ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਇਹ ਨਸ਼ਾ ਪੀਣ ਲੱਗਾ। ਤੇ ਕੌਣ ਪਿਆਉਣ ਲੱਗੇ ਨੇ? ਇਹ ਅੰਦਰ ਬੈਠੇ ਹੋਏ ਪੰਜ ਦੂਤ। ਇਹ ਕਹਾਣੀ ਸਾਡੀ ਹੈ, ਕਿਵੇਂ ਅਸੀਂ ਨਸ਼ੇ ਵਿੱਚ ਫਸੇ।
ਅਖੀਰ ਤੇ ਸਾਨੂੰ ਉਹ ਜੋ ਬੰਦੀਖਾਨਾ ਹੈ ਉਹ ਉੱਥੇ ਲੈ ਜਾਣਗੇ, ਉੱਥੇ ਲਿਜਾ ਕੇ ਕੈਦ ਕਰ ਦੇਣਗੇ ਤੇ ਜੋ ਹਸ਼ਰ ਕਰਨਗੇ ਉਹ gurbani ਵਿੱਚ ਦੱਸਿਆ ਹੋਇਆ ਹੈ। ਜੋ ਅੱਜ ਦੇ ਮਨੁੱਖ ਜਾਮੇ ਦੇ ਹਾਲਾਤ ਹੈ, ਹਰ ਇੱਕ ਦਾ ਮਨ ਦੁਖੀ ਪਰੇਸ਼ਾਨ ਹੈ। ਉਹ ਆਪਾਂ ਕਾਰਨ ਲੱਭ ਰਹੇ ਹਾਂ ਕਿ ਕਿਉਂ ਇੱਥੋਂ ਤੱਕ ਪਹੁੰਚੇ, ਵੀ ਹੈ ਤਾਂ ਰਾਜੇ ਸੀ, ਸੁਖੀ ਹੋਣਾ ਚਾਹੀਦਾ ਸੀ। ਜਦੋਂ ਕੋਈ ਪੁੱਛਦਾ ਆਪਾਂ ਕਹਿੰਦੇ ਬੜਾ ਆਨੰਦ ਹੈ, ਬੜੇ ਸੁਖੀ ਹਾਂ, ਪਰ ਆਪਾਂ ਤਾਂ ਕਹਿੰਦੇ ਪਏ ਹਾਂ ਵੀ ਬੜੇ ਦੁਖੀ ਹਾਂ, ਸਾਡੇ ਵਰਗਾ ਦੁਖੀ ਕੋਈ ਨਹੀਂ, ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਉਹ ਹੋ ਗਿਆ। ਉਹ ਕਹਿ ਰਹੇ ਨੇ ਇਹੀ ਵਿਚਾਰ ਕਰੋ ਕਿ ਕਿਉਂ ਸਾਰਾ ਕੁਝ ਉਲਟ ਹੋ ਗਿਆ। ਤੇ ਹੁਣ ਜਦੋਂ ਅਸੀਂ ਇਸ ਚੀਜ਼ ਨੂੰ ਪਕੜਾਂਗੇ ਤੇ ਪਤਾ ਲੱਗੇਗਾ ਕਿ ਕਾਰਨ ਕੀ ਬਣਿਆ। ਤੇ ਉਹ ਸਾਨੂੰ ਦੱਸ ਰਹੇ ਨੇ ਕਿ ਜਿਉਂ ਹੀ ਤੁਸੀਂ ਮਾਇਆ ਦੇ ਘਰ ਵਿੱਚ ਪ੍ਰਵੇਸ਼ ਹੋਏ, ਕਾਲ ਨੇ ਤੁਹਾਨੂੰ ਮੱਧ ਪਿਆ ਦਿੱਤੀ, ਨਸ਼ਾ ਪਿਆ ਦਿੱਤਾ। ਹੁਣ ਨਸ਼ਾ ਪਹਿਲਾਂ ਪਹਿਲਾਂ ਜੀਵ ਸ਼ੌਂਕ ਵਿੱਚ ਪੈਂਦਾ ਹੈ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜੇ ਰੋਜ਼ ਦੀ ਹੈ, ਕਦੀ ਕਦੀ ਕਰ ਲੈਣਾ ਚਾਹੀਦਾ ਹੈ। ਉੱਥੇ ਕਈ ਕਿਸਮ ਦੇ ਜੀਵ ਐਕਸਕਿਊਜ਼ ਦਿੰਦਾ ਹੈ ਵੀ ਕੋਈ ਵੀ ਹੁੰਦੇ ਨੇ ਤ੍ਰੈ ਗੁਣਾਂ ਵਿੱਚ। ਹੌਲੀ ਹੌਲੀ ਫਿਰ ਉਸਦੀ ਆਦਤ ਬਣ ਜਾਂਦੀ ਹੈ। ਜਿਵੇਂ ਅੱਜ ਕੱਲ੍ਹ ਮੋਬਾਈਲ ਫੋਨ, ਇਹ ਵੀ ਇੱਕ ਨਸ਼ਾ ਹੈ। ਇਹ ਬੱਚਿਆਂ ਨੂੰ ਹੁਣੇ ਤੋਂ ਹੀ ਲਾ ਦਿੱਤਾ ਗਿਆ। ਜੇ ਬਜ਼ੁਰਗ ਨੇ ਉਹ ਵੀ ਇਹੀ ਦੇਖੀ ਜਾ ਰਹੇ ਨੇ। ਜਿਸ ਉਮਰ ਵਿੱਚ ਮਹਾਰਾਜ ਦਾ ਨਾਮ ਲੈਣ ਦਾ ਸਮਾਂ ਹੈ, ਉਹ ਸਵੇਰ ਤੋਂ ਹੀ ਉੱਥੇ ਹੋ ਜਾਂਦੇ ਨੇ, ਸ਼ਾਮ ਤੱਕ ਇਹ ਚੱਲਦਾ ਹੈ। ਇਸੇ ਤਰ੍ਹਾਂ ਬੱਚੇ ਨੇ ਖੇਡਣ ਦੀ ਉਮਰ ਹੈ, ਉਹ ਵੀ ਇਹ ਨਸ਼ਾ ਕਰ ਰਹੇ ਨੇ, ਇਹ ਵੀ ਇੱਕ ਨਸ਼ਾ ਹੈ। ਇਸ ਤਰ੍ਹਾਂ ਮਹਾਰਾਜ ਕਹੇ ਇਹ ਹੁਣ ਦਾ ਨਸ਼ਾ ਹੈ, ਉਦੋਂ ਹੁੰਦਾ ਮਹਾਰਾਜ ਹੋ ਸਕਦਾ ਇਹਦੀ ਉਦਾਹਰਣ ਦੇ ਦਿੰਦੇ ਬਾਣੀ ਵਿੱਚ। ਇਹ ਹੁਣ ਦਾ ਨਸ਼ਾ ਹੈ। ਜਿਵੇਂ ਜਿਵੇਂ ਟੈਕਨੋਲੋਜੀ ਦਾ ਪੜਾਅ ਵੱਧ ਰਿਹਾ ਹੈ, ਹਰ ਇੱਕ ਮਨ ਨੂੰ ਇਸ ਦਾ ਨਸ਼ਾ ਚੜ੍ਹ ਰਿਹਾ ਹੈ। ਇਸੇ ਤਰ੍ਹਾਂ ਹੁਣ ਕਾਲ ਨੇ ਇਹ ਮਨ ਨੂੰ ਮੱਧ ਪਿਆ ਦਿੱਤੀ ਮਾਇਆ ਦੀ। ਅਸੀਂ ਮਾਇਆ ਮੰਗਣੀ ਸ਼ੁਰੂ ਕਰ ਦਿੱਤੀ। ਉਹ ਹੁਣ ਉਦਾਹਰਣ ਦੇ ਕੇ ਸਮਝਾਉਂਦੇ ਨੇ ਕਿ ਜਿਸ ਤਰ੍ਹਾਂ ਨਸ਼ਾ ਪੀਣ ਵਾਲਾ ਪਹਿਲੋਂ ਪਹਿਲ ਨਸ਼ਾ ਪੀਂਦਾ ਹੈ, ਫਿਰ ਹੌਲੀ ਹੌਲੀ ਵਸ ਪੈ ਜਾਂਦਾ ਹੈ, ਉਹ ਮੰਗਣਾ ਸ਼ੁਰੂ ਕਰ ਦਿੰਦਾ ਹੈ। ਮੰਗਦਾ ਮੰਗਦਾ ਜਦੋਂ ਨਹੀਂ ਮਿਲਦਾ, ਫਿਰ ਅਗਲਾ ਉਸ ਤੋਂ ਚੋਰੀ ਵੀ ਕਰਾਉਂਦਾ ਹੈ ਵੀ ਤੂੰ ਆਪਦੇ ਘਰ ਹੀ ਚੋਰੀ ਕਰ, ਉੱਥੋਂ ਧਨ ਕਮਾ ਕੇ ਮੈਨੂੰ ਦੇ ਤੇ ਮੈਂ ਤੇਰਾ ਨਸ਼ਾ ਤੈਨੂੰ ਪੁੱਜਦਾ ਕਰ ਦਿਆਂਗਾ। ਇਸ ਤਰ੍ਹਾਂ ਹੁਣ ਕਾਲ ਸਾਡੇ ਮਨ ਨਾਲ ਕਰਦਾ ਪਿਆ ਹੈ। ਸਾਤੋਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਾਉਂਦਾ ਹੈ, ਅਸੀਂ ਵੰਗਾਰ ਕਰਦੇ ਫਿਰਦੇ ਹਾਂ। ਇਸ ਸੰਸਾਰ ਦੇ ਧਨ ਨੂੰ ਬੜਾ ਚਾਅ ਨਾਲ ਇਕੱਠਾ ਕਰਦੇ ਹਾਂ ਵੀ ਇਹ ਮੇਰਾ ਹੈ।
ਤੇ ਜਦੋਂ ਸਾਰਾ ਇਸ ਤਰ੍ਹਾਂ ਕਰਦੇ ਰਹਿੰਦੇ ਹਾਂ, ਸਾਨੂੰ ਸਵੇਰ ਦੀ, ਸ਼ਾਮ ਦੀ, ਦੋ ਟਾਈਮ ਦੀ ਰੋਟੀ ਪਾਣੀ ਦੇ ਦਿੰਦਾ ਹੈ। ਅਸੀਂ ਕਹਿੰਦੇ ਹਾਂ ਵੀ ਸਾਡਾ ਬਹੁਤ ਵਧੀਆ ਚੱਲ ਰਿਹਾ ਹੈ, ਸਾਡੇ ਪਰਿਵਾਰ ਦੇ ਵਿੱਚ ਬੜਾ ਇਸ ਤਰ੍ਹਾਂ ਦੇ ਸੁੱਖ ਨੇ ਤ੍ਰੈ ਗੁਣਾਂ ਦੇ। ਹੁਣ ਇਹ ਮਨ ਦੀ ਅਵਸਥਾ ਨੂੰ ਬਿਆਨ ਕਰ ਰਹੇ ਨੇ। ਕਲ ਕਲਵਾਲੀ ਕਾਮ ਮਦ ਮਨੁਆ ਪੀਵਣਹਾਰ, ਕ੍ਰੋਧ ਕਟੋਰੀ ਮੋਹ ਭਰੀ ਪੀਲਾਵਾ ਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ, ਨਾ ਸਬੂਰ ਹੋਵੇ ਫਿਰ ਮੰਗੇ ਨਾਰਦ ਕਰੇ ਖੁਆਰੀ, ਲੱਭ ਹੰਧੇਰਾ ਬੰਦੀਖਾਨਾ ਔਗਣ ਪੈਰ ਲੁਹਾਰੀ, ਪੂੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟਵਾਰੀ। ਹੁਣ ਇਸ ਨੂੰ ਕੁੱਟ ਪੈਂਦੀ ਹੈ, ਜੇ ਕੰਮ ਕਰਦਾ ਹੈ ਤਾਂ ਫਸਦਾ ਹੈ, ਟੈਨਸ਼ਨ ਵੱਧਦੀ ਹੈ, ਚਿੰਤਾ ਵੱਧਦੀ ਹੈ। ਨਹੀਂ ਕਰਦਾ ਤੇ ਅੰਦਰਲੀਆਂ ਤ੍ਰਿਸ਼ਨਾਵਾਂ ਪੂਰੀਆਂ ਨਹੀਂ ਹੋ ਰਹੀਆਂ ਵੀ ਮੈਂ ਸਮਾਜ ਦੇ ਵਿੱਚ ਕਿਵੇਂ ਚੱਲਾਂਗਾ, ਕੰਪੀਟੀਸ਼ਨ ਦਾ ਸਮਾਂ ਹੈ ਜੀ, ਜੇ ਨਹੀਂ ਕਰਾਂਗੇ ਤੇ ਕਿਵੇਂ ਮੈਚ ਕਰਾਂਗੇ ਸੰਸਾਰ ਦੇ ਨਾਲ। ਹੁਣ ਫਸ ਗਿਆ ਹੈ ਇਸ ਤਰ੍ਹਾਂ। ਹੁਣ ਇਸ ਨੂੰ ਬੰਦੀਖਾਨੇ ਵਿੱਚ ਇਹ ਵਿਚਾਰਾਂ ਵਿੱਚ ਪਾ ਦਿੱਤਾ। ਹੁਣ ਜਿੱਥੇ ਮਨ ਫਸਿਆ ਹੋਇਆ ਹੈ, ਇੱਥੇ ਇਸ ਨੂੰ ਵੰਗਾਰ ਕਰਾਉਂਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿਵੇਂ ਪਹਿਲੇ ਸਮਿਆਂ ਵਿੱਚ ਹੁਣ ਵੀ ਕਾਲੇ ਪਾਣੀ ਦੀ ਸਜ਼ਾ ਹੁੰਦੀ ਹੈ। ਉਹ ਸਮੁੰਦਰ ਦੇ ਵਿੱਚ ਇੱਕ ਏਰੀਆ ਹੈ ਵੀ ਉੱਥੇ ਜੇਲ੍ਹ ਬਣਾਈ ਹੋਈ ਹੈ। ਜਿਹੜੇ ਕੈਦੀ ਬੜੇ ਇਸ ਕਿਸਮ ਦੇ ਨੇ, ਖਤਰਨਾਕ ਨੇ, ਉਹਨਾਂ ਨੂੰ ਦੇਸ਼ ਨਿਕਾਲਾ ਦੇ ਕੇ ਉਸ ਅਸਥਾਨ ਤੇ ਕਰਾਇਆ ਜਾਂਦਾ ਹੈ। ਜੋ ਵੀ ਉਹ ਕਮਾਈ ਕਰਦੇ ਨੇ ਉੱਥੇ ਵਾਸਤੇ ਹੀ ਹੁੰਦੀ ਹੈ, ਉਹ ਘਰ ਨਹੀਂ ਲਿਆ ਸਕਦੇ। ਬਦਲੇ ਵਿੱਚ ਉੱਥੇ ਉਹਨਾਂ ਨੂੰ ਅੰਨ ਪਾਣੀ ਮਿਲਦਾ ਰਹਿੰਦਾ ਹੈ। ਇਹ ਕਾਲਾ ਪਾਣੀ ਹੈ ਮਾਇਆ। ਇੱਥੇ ਮਨ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਪਈ ਹੈ। ਇਹ ਆਜ਼ਾਦ ਹੋ ਕੇ ਆਪਣੇ ਘਰ ਨਹੀਂ ਜਾ ਸਕਦਾ। ਜੋ ਕਮਾਈ ਕਰੇਗਾ ਇਹ ਇੱਥੇ ਹੀ ਰੱਖ ਲਈ ਜਾਏਗੀ। ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੇ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹ ਧਨ ਸਾਰ। ਇਹ ਖੁਸ਼ ਹੋ ਕੇ ਬੜੇ ਚਾਅ ਦੇ ਨਾਲ ਕਈ ਤਰੀਕਿਆਂ ਨਾਲ ਕਮਾਈ ਕਰ ਰਿਹਾ ਹੈ। ਸ਼ਾਮ ਨੂੰ ਪਰਿਵਾਰ ਦੇ ਵਿੱਚ ਆ ਕੇ ਦਿਖਾਉਂਦਾ ਪਿਆ ਹੈ ਵੀ ਇੰਨੇ ਅੱਜ ਕਮਾ ਲਏ ਨੇ, ਇੰਨੀ ਅੱਜ ਆਮਦਨ ਹੋਈ ਹੈ। ਗੁਰਮੁਖ ਕਹਿੰਦੇ ਨੇ ਵੀ ਇਹ ਤੇਰੀ ਨਹੀਂ ਹੈ, ਇਹ ਤਾਂ ਤੇਰੇ ਤੋਂ ਵਾਪਸ ਲੈ ਲਈ ਜਾਏਗੀ। ਜਿੱਥੇ ਤੂੰ ਰੱਖੇਗਾ ਉੱਥੇ ਹੀ ਰਹਿ ਜਾਏਗੀ। ਤੂੰ ਤਾਂ ਰਾਤ ਨੂੰ ਸੌਂ ਜਾਣਾ ਹੈ, ਸਰੀਰ ਨੂੰ ਖਾਲੀ ਕਰ ਦੇਣਾ ਹੈ।
ਤੇਰੇ ਨਾਲ ਤਾਂ ਨਾਮ ਜਾਣਾ ਹੈ। ਜੇ ਤੂੰ ਨਾਮ ਧਨ ਇਕੱਠਾ ਕੀਤਾ ਹੈ ਤਾਂ ਦੱਸ, ਨਹੀਂ ਮਾਇਆ ਨਾਲ ਨਹੀਂ ਜਾਏਗੀ। ਇਹ ਤਾਂ ਤੈਨੂੰ ਵੈਸੇ ਇੱਕ ਖਿਡੌਣਾ ਦਿੱਤਾ ਹੋਇਆ ਹੈ ਵੀ ਖੇਲੀ ਚੱਲੋ, ਕਿਹੜੇ ਨਾਲ ਲੈ ਕੇ ਜਾਣੀ ਹੈ। ਤੇ ਇਸ ਮਾਇਆ ਦਾ ਕੋਈ ਵੀ ਮਾਲਕ ਨਹੀਂ ਹੁੰਦਾ, ਪਰ ਪਿਆਰੀ ਇਹ ਸਾਰਿਆਂ ਦੀ ਹੈ, ਇੱਕ ਦੀ ਨਹੀਂ, ਇਹ ਕਿਸੇ ਦੀ ਵੀ ਨਹੀਂ, ਪਰ ਪਿਆਰ ਸਾਰੇ ਕਰਦੇ ਪਏ ਨੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਸ ਤੋਂ ਥੋੜ੍ਹਾ ਜਿਹਾ ਬਚੋ। ਨਹਿ ਸੁਣੀਏ ਨਹਿ ਮੁਖ ਤੇ ਬਕੀਏ, ਨਹਿ ਮੋਹਿ ਉਹ ਡੀਠੀ, ਐਸੀ ਠਗੌਰੀ ਪਾਏ ਭੁਲਾਵੇ, ਲੱਗ ਸਭ ਕੇ ਮਨ ਮੀਠੀ। ਵੀ ਹਰ ਇੱਕ ਨੂੰ ਹੀ ਚੰਗੀ ਲੱਗਦੀ ਪਈ ਹੈ, ਕਿਸੇ ਦੇ ਮਨ ਨੂੰ ਇਸ ਨੇ ਇਹੋ ਜਿਹਾ ਨਹੀਂ ਵੀ ਟੱਚ ਨਾ ਕੀਤਾ ਹੋਵੇ, ਪ੍ਰਭਾਵਿਤ ਨਾ ਕੀਤਾ ਹੋਵੇ। ਸਾਰੇ ਕਹਿੰਦੇ ਨੇ ਵੀ ਚਾਹੀਦੀ ਹੈ, ਚਾਹੀਦੀ ਹੈ। ਤੇ ਮਹਾਰਾਜ ਕਹਿੰਦੇ ਨੇ ਇਸ ਨੇ ਇੰਨਾ ਪਰਿਵਾਰਾਂ ਵਿੱਚ ਫਰਕ ਪਾ ਦਿੱਤਾ ਵੀ ਹੁਣ ਲੜਨ ਲੱਗ ਪਏ ਸਾਰੇ, ਭਰਾ ਭਰਾ ਲੜਦਾ ਪਿਆ ਹੈ। ਕਿਸੇ ਨੂੰ ਤੁਸੀਂ ਥੋੜ੍ਹਾ ਜਿਹਾ ਵੱਧ ਦੇ ਦਿਓ, ਦੂਜਾ ਭਰਾ ਕਹਿੰਦਾ ਹੈ ਵੀ ਮੇਰਾ ਭਰਾ ਹੀ ਨਹੀਂ ਹੈ। ਪਿਤਾ ਦੇ ਬਾਹਰੋਂ ਕੋਈ ਵੀ ਐਸਾ ਸ਼ਬਦ ਵੀ ਮੇਰਾ ਪਿਤਾ ਹੀ ਨਹੀਂ ਹੈ। ਔਰਤ ਮਰਦ ਨੇ ਦੋਵੇਂ ਜੀ ਜੌਬ ਕਰਦੇ ਪਏ ਨੇ, ਲੜਦੇ ਪਏ ਨੇ, ਲੜੀ ਜਾ ਰਹੀ ਹੈ, ਲੜਾਈਆਂ ਝਗੜੇ ਚੱਲ ਰਹੇ ਪਏ ਨੇ। ਜੀਵਨ ਨੂੰ ਮਕਸਦ ਮਿਲਿਆ ਸੀ ਵੀ ਮਾਲਕ ਨੂੰ ਮਿਲਣ ਵਾਸਤੇ, ਤੇ ਕਰਦੇ ਕੀ ਪਏ ਨੇ? ਲੜਾਈ ਝਗੜੇ। ਇਹ ਅਵਸਥਾ ਮਹਾਰਾਜ ਕਹਿੰਦੇ ਨੇ ਇਸ ਨੇ ਸਾਰਿਆਂ ਦੇ ਵਿੱਚ ਝਗੜਾ ਪਾਇਆ ਹੋਇਆ ਹੈ। ਕਹੋ ਕਬੀਰ ਪੰਚ ਕੋ ਝਗੜਾ, ਝਗਰਤ ਜਨਮ ਗਵਾਇਆ। ਹੁਣ ਅਸੀਂ ਇਸ ਵਿੱਚੋਂ ਨਿਕਲ ਕੇ ਇਸ ਬੰਦੀਖਾਨੇ ਦੇ ਵਿੱਚੋਂ ਆਜ਼ਾਦ ਵੀ ਹੋਣਾ ਹੈ, ਤੇ gurbani ਸਾਨੂੰ ਬ੍ਰਹਮ ਗਿਆਨ ਦੇ ਕੇ ਇੱਥੋਂ ਆਜ਼ਾਦ ਕਰਾ ਰਹੀ ਹੈ। ਲੋਕ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਹੋਏ ਮਾਨਸ ਸਮਰਤੀ ਵਾਰ। ਜੇ ਤੁਸੀਂ gurbani ਦੇ ਵਿਚਾਰ ਕਰਦੇ ਹੋ, ਸਮਝਦੇ ਹੋ, ਤੇ ਤੁਸੀਂ ਜੀਵਨ ਮੁਕਤ ਹੋ ਸਕਦੇ ਹੋ। ਤੁਸੀਂ ਇਸ ਬੰਦੀਖਾਨੇ ਦੇ ਵਿੱਚੋਂ ਮੁਕਤ ਹੋ ਕੇ ਸ਼ਬਦ ਦੀ, ਸੱਚ ਦੀ ਪਛਾਣ ਕਰ ਸਕਦੇ ਹੋ।